ਜੀ ਜੈ ਗੁਰਦੇਵ, ਧੰਨ ਗੁਰਦੇਵ। ਆਪਾਂ ਪਹੁੰਚੇ ਹਾਂ ਸੀਰ ਗੋਵਰਧਨਪੁਰ ਵਾਰਾਣਸੀ, ਸਤਿਗੁਰ ਰਵਿਦਾਸ ਮਹਾਰਾਜ ਜਨਮ ਸਥਾਨ। ਸਾਡੇ ਨਾਲ ਸੰਗਤਾਂ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੈ ਗੁਰਦੇਵ ਜੀ। ਹਾਂਜੀ ਸਰ, ਆਪਾਂ ਕਿਹੜੀ ਜਗ੍ਹਾ ਤੋਂ ਆਏ ਹਾਂ ਜੀ?
ਮੈਂ ਬਲਵਿੰਦਰਪਾਲ ਦਾਦਰਾ, ਬੀਆਰ ਅੰਬੇਦਕਰ ਸੇਵਾ ਸੁਸਾਇਟੀ ਪੰਜਾਬ ਪ੍ਰਧਾਨ। ਅਸੀਂ ਨੂਰਮਹਿਲ ਲਾਗੇ ਸਾਡਾ ਪਿੰਡ ਹੈ ਜੀ ਤਲਵਣ ਰਾਜੋਵਾਲ ਕੋਟ ਬਦਲ ਖਾਂ, ਤੇ ਅਸੀਂ 28 ਤਰੀਕ ਨੂੰ ਉੱਥੋਂ ਚੱਲੇ ਸੀ ਤੇ ਰਾਤ ਅਸੀਂ ਇੱਥੇ ਪਹੁੰਚੇ ਹਾਂ। ਸਵੇਰੇ ਦਰਸ਼ਨ ਕੀਤੇ ਦਰਬਾਰ ਸਾਹਿਬ ਤੇ ਹੁਣ ਅਸੀਂ ਪਾਰਕ ਦੇ ਦਰਸ਼ਨ ਕਰਨ ਆਏ ਹਾਂ ਜੀ।
ਤੇ ਸਰ, ਕਿੰਨੀ ਦੇਰ ਹੋ ਗਈ ਆਪਾਂ ਨੂੰ ਇੱਥੇ ਆਉਂਦਿਆਂ ਨੂੰ?
ਅਸੀਂ ਪਹਿਲੀ ਵਾਰੀ ਆਏ ਹਾਂ, ਸਾਡੇ ਵੱਡੇ ਭਾਜੀ ਹੋਣੀ ਇਹਨਾਂ ਨੂੰ 10-12 ਸਾਲ ਹੋ ਗਏ ਆਉਂਦਿਆਂ ਨੂੰ ਇੱਥੇ।
ਠੀਕ ਹੈ। ਇੱਥੇ ਆਪਾਂ ਲਗਾਤਾਰ ਆ ਰਹੇ ਹਾਂ, ਕੋਈ ਆਪਣੀ ਸੇਵਾ ਵੀ ਚੱਲਦੀ ਹੈ ਜਾਂ ਵੈਸੇ ਹੀ ਆਪਾਂ ਦਰਸ਼ਨ ਕਰਨ ਆਉਂਦੇ ਹਾਂ ਜੀ?
ਨਹੀਂ, ਅਸੀਂ ਤਾਂ ਵੈਸੇ ਹੀ ਦਰਸ਼ਨ ਕਰਨ ਆਉਂਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਆਪਣੀ ਇੱਕ ਸੰਸਥਾ ਦਾ ਨਾਮ ਵੀ ਦੱਸਿਆ ਆ, ਉਹ ਸੰਸਥਾ ਦੇ ਵਿੱਚ ਕੀ ਵਰਕ ਕਰਦੇ ਆ ਤੁਸੀਂ?
ਉਹ ਅਸੀਂ ਬਸ ਜਿੱਦਾਂ ਬੱਚਿਆਂ ਨੂੰ ਕਿਤਾਬਾਂ ਵਗੈਰਾ ਸਟੱਡੀ ਦਾ, ਅਸੀਂ ਜਿੱਦਾਂ ਕੋਈ ਉਹਨਾਂ ਨੂੰ ਕੋਈ ਲੋੜ ਹੁੰਦੀ ਹੈ, ਸਮਾਨ ਦੀ ਲੋੜ ਹੁੰਦੀ ਆ, ਉਹ ਅਸੀਂ ਪ੍ਰੋਵਾਈਡ ਕਰਾਈਦਾ।
ਇਹ ਤੁਹਾਡੀ ਜਿਹੜੀ ਸੰਸਥਾ ਇਕੱਲੀ ਤੁਹਾਡੇ ਆਪਣੇ ਸ਼ਹਿਰ ਦੀ ਹੈ ਜਾਂ ਬਾਹਰਲੇ ਲੋਕ ਵੀ ਤੁਹਾਡੇ ਨਾਲ ਜੁੜੇ?
ਸਾਡੇ ਨਾਲ ਪੰਜਾਬ ਦੇ, ਪੂਰੇ ਪੰਜਾਬ 'ਚ ਹੀ ਬੰਦੇ ਜੁੜੇ ਆ, ਜ਼ਿਲ੍ਹਿਆਂ ਜ਼ਿਲ੍ਹਿਆਂ ਤੋਂ, ਪਿੰਡਾਂ ਪਿੰਡਾਂ ਤੋਂ।
ਠੀਕ ਹੈ, ਹਰ ਕੋਈ ਆਪਣੇ ਏਰੀਆ ਦੇ ਵਿੱਚ ਵਰਕ ਕਰਦਾ ਨਾ?
ਆਪਣੇ ਆਪਣੇ ਏਰੀਆ 'ਚ ਵਰਕ ਕਰ ਰਿਹਾ ਜੀ।
ਠੀਕ ਹੈ। ਤੇ ਇੱਕ ਸਰ, ਪਿਛਲੇ ਦਿਨੀ ਇੱਕ ਅਨਾਉਂਸ ਹੋਇਆ ਹੈ, ਆਪਣੇ ਸੱਚਖੰਡ ਡੇਰਾ ਬੱਲਾਂ ਦੇ ਮੁਖੀ ਸਾਡੇ ਸਤਿਕਾਰਯੋਗ ਸੰਤ ਨਿਰੰਜਨ ਦਾਸ ਜੀ, ਜਿਨ੍ਹਾਂ ਨੂੰ ਪਦਮ ਸ਼੍ਰੀ ਅਵਾਰਡ ਮਿਲ ਰਿਹਾ ਆ, ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹ ਤਾਂ ਉਹਨਾਂ ਦੀ ਸੇਵਾ ਭਾਵਨਾ ਨੂੰ ਮੁੱਖ ਰੱਖ ਕੇ ਸਰਕਾਰ ਨੇ ਦਿੱਤਾ ਆ। ਬਾਕੀ ਅਸੀਂ ਇੰਨੇ ਜੋਗੇ ਹੈ ਨਹੀਂ ਕਿ ਅਸੀਂ ਉਹਨਾਂ ਤੇ ਟਿੱਪਾ ਟਿੱਪਣੀ ਕੋਈ ਕਰੀਏ। ਉਹਨਾਂ ਦਾ ਜੋ ਆਪਣੇ ਸਮਾਜ ਪ੍ਰਤੀ ਉਹਨਾਂ ਦਾ ਜਿਹੜੀ ਸੇਵਾ ਭਾਵਨਾ ਸੀ ਜਾਂ ਆਪਣੇ ਸਮਾਜ ਦੇ ਨਾਲ ਜੋੜਨ ਦੀ ਉਹਨਾਂ ਦੀ ਸੀ, ਉਹਦੇ ਮੁਤਾਬਕ ਹੀ ਉਹਨਾਂ ਨੂੰ ਅਵਾਰਡ ਦਿੱਤਾ ਗਿਆ।
ਤੇ ਤੁਸੀਂ ਪਿਛਲੇ 10 ਸਾਲ ਤੋਂ ਆ ਰਹੇ ਹੋ, ਤੁਸੀਂ ਇੱਥੇ ਬਨਾਰਸ ਦੇ ਵਿੱਚ ਵੀ ਕੀ ਕੀ ਚੀਜ਼ਾਂ ਨੂੰ ਡਿਵੈਲਪ ਹੁੰਦੇ ਦੇਖਿਆ ਆ? ਵੀ 10 ਸਾਲ ਪਹਿਲਾਂ ਕੀ ਸੀ ਤੇ ਹੁਣ ਕੀ ਆ?
ਜੀ, ਇਹਦਾ ਸਵਾਲ ਭਾਜੀ ਦੱਸੂਗੇ ਸਾਡੇ ਪ੍ਰਧਾਨ ਬਾਈ।
ਚਲੋ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਜੈ ਗੁਰਦੇਵ ਸਰ। ਪਹਿਲਾਂ ਤੁਸੀਂ ਆਪਣਾ ਨਾਮ, ਸ਼ੁਭ ਨਾਮ ਦੱਸੋ ਜੀ।
ਮੇਰਾ ਨਾਮ ਹੈਗਾ ਜੀ ਬੂਟਾ ਜੱਸਲ, ਪਿੰਡ ਰਾਜੋਵਾਲ ਜੀ।
ਠੀਕ ਆ।
ਡਾਕਟਰ ਵੀਰ ਅੰਬੇਦਕਰ ਸਾਹਿਬ ਦੇ ਵਾਈਸ ਪ੍ਰਧਾਨ ਆ ਜੀ ਮੈਂ।
ਠੀਕ ਹੈ ਜੀ।
ਤੇ ਸਾਨੂੰ ਕਾਫੀ ਇੱਥੇ ਮੰਨ ਲਓ 8-10 ਸਾਲ ਹੋ ਗਏ ਆਉਂਦਿਆਂ ਨੂੰ, ਤੇ ਵਧੀਆ ਮੰਨ ਲਓ ਅੱਗੇ ਨਾਲੋਂ ਕਾਫੀ ਹੈਗਾ ਸੁਧਾਰ। ਪਹਿਲਾਂ ਆਹ ਚੀਜ਼ ਨਹੀਂ ਹੈਗੀ ਸੀਗੀ, ਹੁਣ ਕਾਫੀ ਮੰਨ ਲਓ ਖੁੱਲੀ ਡੁੱਲੀ ਟੈਂਟਾਂ ਵਗੈਰਾ ਦੇ ਵਿੱਚ ਕਾਫੀ ਯਾਨੀ ਕਿ ਅੱਗੇ ਨਾਲੋਂ ਬਹੁਤ ਵਧੀਆ ਹੈਗਾ ਰੁਝਾਨ।
ਤੇ ਜੇ ਤੁਸੀਂ ਪਹਿਲੀ ਵਾਰ ਆਏ ਆ, ਕਿੰਨੇ ਸਾਥੀ ਸੀ ਤੁਸੀਂ?
ਸਾਥੀ ਸਾਡੇ ਇਦਾਂ ਜੀ 10 15, ਜਿੱਦਾਂ ਮੰਨ ਲਓ ਗਾਂਹ ਦੀ ਕੋਈ ਵੱਧਦੇ ਆ, ਕੋਈ ਘਟਦੇ ਆ, ਯਾਨੀ ਕਿ ਅਸੀਂ ਬਾਹਲਾ ਯਾਨੀ ਕਿ 10 15 20 ਦੇ ਵਿੱਚ ਹੀ ਮੰਨ ਲਓ ਰਹਿੰਦਾ ਸਾਡਾ।
ਅੱਛਾ ਜੀ, ਤੁਸੀਂ ਪਿਛਲੇ 10 ਸਾਲ ਤੋਂ 10-15 ਜਾਣੇ
ਹਾਂ, ਮੰਨ ਲਓ ਅਸੀਂ ਆਉਨੇ ਆ। ਪਿਛਲੀ ਵਾਰੀ ਸਾਡੇ ਮੈਰਿਜ ਸੀ, ਸਾਡੇ ਕੋਲ ਨਹੀਂ ਆ ਹੋਇਆ, ਤੇ ਮੰਨ ਲਓ ਉਦਾਂ ਤਕਰੀਬਨ ਯਾਨੀ ਕਿ ਆਈ ਜਾਈਦਾ ਹੀ ਆ।
ਠੀਕ ਹੈ ਜੀ। ਤੇ ਸਾਡੇ ਚੈਨਲ ਜਿਹੜੀ ਹੈ ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਬੈਠੀਆਂ, ਤੁਸੀਂ ਉਹਨਾਂ ਨੂੰ ਗੁਰਪੁਰਬ ਸੰਬੰਧੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਬਸ ਬਹੁਤ ਵਧੀਆ ਜੀ। ਇਹ ਕਹਿੰਦੇ ਜਿਹੜਾ ਗਾਂਹ 649ਵਾਂ ਗੁਰਪੁਰਬ ਆਇਆ ਆ, ਗਾਂਹ 650 ਸਾਲ ਆਉਣਾ ਆ। ਅਸੀਂ ਤਾਂ ਕਹਿੰਦੇ ਵੀ ਸਾਰੀ ਸੰਗਤ ਰਲ ਮਿਲ ਕੇ ਬੜੀ ਧੂਮ ਧਾਮ ਨਾਲ ਅਗਲਾ ਵੀ ਮਨਾਇਆ ਜਾਵੇ, ਤੇ ਆਹ ਵੀ ਜਿਹੜਾ ਹੈਗਾ ਇਹਦੀ ਵੀ ਲੱਖ ਲੱਖ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ ਜੀ।
ਤੇ ਪੰਜਾਬ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ ਵੀ ਇੱਕ ਬਿਆਨ ਦਿੱਤਾ ਆ ਵੀ ਉਹਨਾਂ ਨੇ ਕਿਹਾ ਜੀ ਇਹ 650 ਸਾਲਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪੁਰਬ ਆ, ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਵੇਗਾ, ਵਿਸ਼ਵ ਪੱਧਰ ਦੇ ਹਿਸਾਬ ਨਾਲ ਮਨਾਇਆ ਜਾਵੇਗਾ।
ਸਰ ਜੀ, ਅਸੀਂ ਉਹਦੇ ਬਾਰੇ ਕੋਈ ਸਰਕਾਰ ਦੇ ਜਾਂ ਕਿਸੇ ਬਾਰੇ ਅਸੀਂ ਕੋਈ ਟਿੱਪਣੀ ਟਿੱਪਣੀ ਨਹੀਂ ਕਰਨੀ ਚਾਹੁੰਦੇ, ਪਰ ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜਿੰਨੀ ਵੀ ਇੱਥੇ ਲੱਖਾਂ ਕਰੋੜਾਂ ਸੰਗਤ ਆਉਣੀ ਆ, ਉਹ ਇੱਕ ਪਲੇਟਫਾਰਮ ਤੇ ਆਪਣੇ ਤੇ ਜੋ ਵੀ ਹੈਗਾ ਉਹ ਕਰੇ, ਯਾਨੀ ਕਿ ਹੋਰ ਅਸੀਂ ਉਹ ਕੋਈ ਇਹ ਤੋਂ ਵੱਧ ਨਹੀਂ ਅਸੀਂ ਕਿਸੇ ਨੂੰ ਵੀ ਟਿੱਪਣੀ ਟੱਪਣੀ ਕਰਨੀ ਕਿਸੇ ਚੀਜ਼ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਹਾਂਜੀ ਸਰ, ਸ਼ੁਭ ਨਾਮ ਆਪਣਾ?
ਸਤਨਾਮ ਸਿੰਘ, ਡਾਕਟਰ BR Ambedkar ਸੇਵਾ ਸੁਸਾਇਟੀ ਜਨਰਲ ਸਕੱਤਰ ਪੰਜਾਬ।
ਠੀਕ ਹੈ, ਤੇ ਸਰ ਤੁਸੀਂ ਹਰ ਸਾਲ ਆਉਂਦੇ ਆ ਤੇ ਕੀ ਚੀਜ਼ ਦਾ ਇੱਥੇ ਵਖਰੇਵਾ ਦੇਖਦੇ ਆ ਤੇ ਕਿਵੇਂ ਲੱਗਦਾ ਤੁਹਾਨੂੰ?
ਵੱਖਰੇ ਮੈਂ ਇਹ ਦੇਖਦੇ ਪਏ ਆ ਜੀ, ਜਿੱਦਾਂ ਹੁਣ ਆ ਦੇਖੋ, ਹੁਣ ਸੇਵਾ ਚੱਲਦੀ ਪਈ ਹੈ ਜੀ, ਜਦ ਕਿ ਇਸ ਚੀਜ਼ ਨੂੰ ਪਹਿਲਾਂ ਹੀ ਇਹ ਸਫਾਈ ਹੋਣੀ ਚਾਹੀਦੀ ਸੀ ਪੂਰੀ, ਪੂਰਾ ਇਹਨੂੰ ਡਿਵੈਲਪ ਹੋਣਾ ਚਾਹੀਦਾ ਸੀ, ਬਹੁਤ ਵਧੀਆ ਤਰੀਕੇ ਨਾਲ ਹੋ ਜਾਣਾ ਚਾਹੀਦਾ ਸੀਗਾ। ਤੇ ਅਸੀਂ ਤਾਂ ਇਹ ਚੀਜ਼ਾਂ ਨਾ, ਜੇ ਸਰਕਾਰ ਚਾਹੁੰਦੀ ਤੇ ਸਰਕਾਰ ਦੇ ਪ੍ਰਤੀ ਆਪਾਂ ਗੱਲ ਕਰਦੇ, ਸਰਕਾਰ ਨੂੰ ਪਹਿਲਾਂ ਹੀ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਵੀ ਅਸੀਂ ਕੀ ਕਿੱਥੇ ਖੜੇ ਹਾਂ ਅੱਜ।
ਠੀਕ ਹੈ। ਨਹੀਂ, ਤੁਹਾਡੇ ਇੱਕ ਸਾਥੀ ਨੇ ਕਿਹਾ ਵੀ ਆਪਾਂ ਸਰਕਾਰ ਦੇ ਬਾਰੇ ਅਜਿਹੀਆਂ ਟਿੱਪਣੀਆਂ ਨਹੀਂ ਕਰਨੀਆਂ, ਤੇ ਤੁਸੀਂ ਵੀ ਇੱਕ ਬਹੁਤ ਸੋਹਣਾ ਸਵਾਲ ਖੜਾ ਕੀਤਾ ਆ ਵੀ ਜਿਵੇਂ 2 ਦਿਨ ਬਾਅਦ ਮਹਾਰਾਜ ਦਾ ਗੁਰਪੁਰਬ ਆ ਤੇ ਹਜੇ ਤਿਆਰੀਆਂ ਜਾਂ ਸਰਕਾਰ ਵੱਲੋਂ ਕੋਈ ਨਾ ਕੋਈ ਕਮੀ ਦਿਖਾਈ ਦੇ ਰਹੀ ਹੈ।
ਕਮੀ ਦਿਖਾਈ ਦੇ ਰਹੀ ਹੈ ਜੀ, ਹਾਂਜੀ।
ਹਨਾ ਜੀ? ਤੇ ਚਲੋ, ਤੁਹਾਡਾ ਵੀ ਸੁਝਾਅ ਬਹੁਤ ਸੋਹਣਾ ਲੱਗਾ ਆਪਣਾ।
ਗੁਰਦੇਵ ਜੀ ਕੀ।
ਸਰ, ਸ਼ੁਭ ਨਾਮ ਆਪਣਾ ਜੀ?
ਮੈਂ ਡਾਕਟਰ ਸਤਨਾਮ ਰਤੂ ਰੂਪੋਵਾਲ ਹਾਂ, ਪੰਜਾਬ ਤੋਂ ਜੀ।
ਜੀ ਡਾਕਟਰ ਸਾਹਿਬ, ਤੇ ਆਪਾਂ ਕਿਸ ਚੀਜ਼ ਦੇ ਡਾਕਟਰ ਆ ਜੀ, ਕੋਈ ਸਪੈਸ਼ਲਿਸਟ ਆਪਣਾ?
ਨਹੀਂ, ਸਪੈਸ਼ਲਿਸਟ ਨਹੀਂ, ਸਾਡਾ ਹੈ ਬੇਗਮਪੁਰਾ ਇੰਟਰਨੈਸ਼ਨਲ ਵਾਲਿਆਂ ਵੱਲੋਂ ਸਾਡਾ ਕੈਂਪ ਲੱਗਦਾ ਹੈ। ਉਹਦੇ ਵਿੱਚ ਅਸੀਂ ਸੇਵਾ ਕਰੀਦੀ ਹੈ।
ਠੀਕ ਹੈ ਸਰ। ਠੀਕ ਹੈ ਜੀ, ਇਹ ਆਪਣਾ ਕੈਂਪ ਫ੍ਰੀ ਕੈਂਪ ਲੱਗਦਾ ਹੈ ਨਾ ਜੀ?
ਫ੍ਰੀ ਮੈਡੀਕਲ ਕੈਂਪ।
ਇਹ ਇਕੱਲਾ ਤੁਸੀਂ ਆਪਣੇ ਹਿੱਸੇ ਹੀ ਲਾਉਂਦੇ ਆ ਜਾਂ ਹੋਰ ਵੀ ਕਿਸੇ ਉਤਸਵ ਤੇ ਜਾਂ?
ਨਹੀਂ, ਹੋਰ ਵੀ ਜਿੱਥੇ ਜਿੱਥੇ ਪੰਜਾਬ ਵਿੱਚ ਹਰ ਜਗ੍ਹਾ ਤੇ ਜਿੱਥੇ ਵੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰੋਗਰਾਮ ਚੱਲ ਰਿਹਾ ਜਾਂ ਹੋਰ ਕਈ ਸੰਸਥਾਵਾਂ ਜਿੱਥੇ ਵੀ ਇਹ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ।
ਠੀਕ ਹੈ ਜੀ, ਚਲੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਕੁਝ ਕਹਿਣਾ ਚਾਹੁੰਦੇ ਆ ਜੀ ਸੰਗਤ ਨੂੰ ਜਿਹੜੇ ਆ ਤੁਹਾਨੂੰ ਦਰਸ਼ਕ ਦੇਖ ਰਹੇ ਆ ਆਪਣੇ?
ਬਸ ਉਹਨਾਂ ਨੂੰ ਸਾਰਿਆਂ ਨੂੰ ਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦੇਣੀਆਂ ਚਾਹੁੰਦਾ।
ਚਲੋ ਜੀ, ਬਹੁਤ ਬਹੁਤ ਧੰਨਵਾਦ। ਬਹੁਤ ਹੀ ਵੀਰਾਂ ਦਾ ਸੋਹਣਾ ਵਿਚਾਰ ਲੱਗਾ। ਕਿਸੇ ਵੀਰ ਨੇ ਆਪਣੇ ਨੇ ਸਰਕਾਰ ਦੁਆਰਾ ਟਿੱਪਣੀ ਨਹੀਂ ਕੀਤੀ, ਕਿਸੇ ਵੀਰ ਨੇ ਆਪਣਾ ਸੁਝਾਅ ਵੀ ਦਿੱਤਾ ਹੈ। ਬਹੁਤ ਸੋਹਣਾ ਲੱਗਾ ਗੱਲਬਾਤ ਕਰਕੇ ਤੇ ਏਦਾਂ ਹੀ ਸਾਰੀਆਂ ਤਸਵੀਰਾਂ ਤੁਹਾਨੂੰ ਮਿਲਦੀਆਂ ਰਹਿਣਗੀਆਂ, ਸਾਡੇ ਚੈਨਲ ਨਾਲ ਜੁੜਦੇ ਰਹੋ। ਸੰਗਤ ਨੂੰ ਬਹੁਤ ਹੀ ਪਿਆਰ ਨਾਲ ਜੈ ਗੁਰਦੇਵ, ਧੰਨ ਗੁਰਦੇਵ।